ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਬਰੀਵਾਲੇ ਦੇ ਵਿੱਚ। ਬਰੀਵਾਲਾ ਪਿੰਡ ਆ ਜਿਹੜਾ ਮਿੱਤਰੋ, ਇਹ ਜ਼ਿਲ੍ਹੇ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਸਰਾਏ ਨਾਗਾ ਤੋਂ ਸਿੱਧੀ ਸੜਕ ਆ ਜਿਹੜੀ ਉਹ ਬਰੀਵਾਲੇ ਪਿੰਡ ਦੇ ਵਿੱਚ ਆਉਂਦੀ ਆ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਘਰੇਲੂ ਪਰਿਵਾਰ ਆ ਤੇ ਨਿਰਮਲ ਸਿੰਘ ਬਾਈ ਦਾ ਨਾਮ ਆ। ਜਰਸੀ ਨਸਲ ਦਾ ਜਿਹੜੇ ਭਰਾ ਸ਼ੌਂਕ ਰੱਖਦੇ ਆ ਉਹਨਾਂ ਦੇ ਲਈ ਖਾਸ ਰਹਿਣ ਵਾਲੀ ਵੀਡੀਓ ਆ। ਜਿਹੜੇ ਭਰਾ ਜਰਸੀ ਨਸਲ ਨਾਲ ਜੁੜੇ ਹੋਏ ਆ ਉਹਨਾਂ ਨੇ ਇਹਦੀ ਕੁਆਲਿਟੀ ਨੂੰ ਦੇਖ ਕੇ ਪਹਿਚਾਣ ਜਾਣਾ ਵਾ ਵੀ ਇਹ ਕੀ ਚੀਜ਼ ਆ ਮਿੱਤਰੋ। ਟੌਪ Class ਜਰਸੀ ਦੀ ਤੁਹਾਡੇ ਲਈ ਵੀਡੀਓ ਲੈ ਕੇ ਆਏ। ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਵਾਂ ਕਿ ਇਹ ਗੱਬਣ ਹੈਗੀ ਆ ਜਿਹੜੀ ਮਿੱਤਰੋ 50071 ਡੈਨਮਾਰਕ ਦੇ ਸੀਮਨ ਤੋਂ ਆ। ਬਾਈ ਬਲਜਿੰਦਰ ਵੈਡਿੰਗ ਡਾਕਟਰ ਆ ਵੀ ਜਿਹੜਾ ਭਰਾ ਵੜਿੰਗ ਪਿੰਡ ਵਾਲਾ, ਉਸ ਵੀਰ ਨੇ ਇਹਦਾ ਟੀਕਾ ਭਰਿਆ ਹੋਇਆ ਬਾਈ। ਤੇ ਉਹ ਪਤੰਦਰ ਕਾਰਡ ਕੂਡ ਦੇਣ ਲੱਗਾ ਮਿੰਟ ਹੀ ਲਾਉਂਦਾ ਹੁੰਦਾ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਆ ਕਾਰਡ ਮੇਰੇ ਹੱਥ 'ਚ ਐਨ ਲਾ ਕੇ ਪੱਕਾ ਕੰਮ ਆ। ਮੈਨੂੰ ਬਹੁਤ ਵਧੀਆ ਚੀਜ਼ ਇਹ ਗੱਲ ਦੀ ਲੱਗਦੀ ਆ ਵੀ ਬਾਈ ਦੀ ਕਿ ਜਿਹੜਾ ਉਹ ਟੀਕੇ ਸਾਂਭਣ ਦੀ ਲੋੜ ਨਹੀਂ ਪੈਂਦੀ, ਵੀ ਇੱਕ ਮੰਨ ਲਾ ਰਜਿਸਟਰਡ ਤੌਰ ਤੇ ਤਰੀਕ ਦਿਨ ਹਰ ਇੱਕ ਚੀਜ਼ ਵੀ ਕਿਹੜੀ ਤਰੀਕ ਦਾ ਭਰਿਆ, ਇਹ ਤਾਂ ਨਹੀਂ ਹੈਗਾ ਵੀ ਕੋਈ ਦਿਨ ਭੁੱਲ ਜੂਗਾ, ਲੇਕਿਨ ਜੇ ਕਾਰਡ ਸਾਂਭ ਕੇ ਰੱਖਿਆ ਹੋਇਆ ਤਾਂ। ਚੰਗੀ ਜਰਸੀ ਤੁਹਾਨੂੰ ਵਿਖਾਉਣ ਲੱਗਾ ਮੈਂ, ਕਿੰਨਵਾਂ ਸੂਆ, ਕਿੰਨੇ ਦਿਨਾਂ ਦੀ ਕੱਚੀ, ਆਪਾਂ ਸਾਰੀ ਜਾਣਕਾਰੀ ਭਰਾ ਤੋਂ ਲੈ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੀਰੇ?
ਬਹੁਤ ਵਧੀਆ ਬਾਈ ਜੀ।
ਸਿਹਤਾਂ, ਘਰ ਪਰਿਵਾਰ ਵੀਰੇ?
ਹਾਂਜੀ ਵਧੀਆ ਜੀ।
ਅੱਛਾ, ਇੱਕ ਵਾਰੀ ਨਾਮ ਦੱਸ ਦਈਏ ਵੀਰੇ ਆਪਣਾ।
ਨਾਮ ਨਿਰਮਲ ਸਿੰਘ ਜੀ।
ਠੀਕ ਆ ਵੀਰੇ। ਅੱਛਾ ਨਿਰਮਲ ਬਾਈ, ਵੈੜ ਵੇਚਣੀ ਆ ਇੱਕ ਹਨਾ? ਇਹ ਕਿੰਨਵਾਂ ਸੂਆ ਸੂ ਗਿਆ?
ਹਾਂਜੀ। ਇਹ ਤੀਜਾ ਸੂਗੀ ਜੀ।
ਤੀਜਾ ਸੂਆ ਇਹਨੇ ਸੂਣਾ ਵਾ।
ਹਾਂਜੀ।
ਕਿੰਨੇ ਦਿਨ ਪਏ ਆ ਵੀਰੇ ਇਹਦੇ ਹਜੇ?
ਇਹ 5 ਦਿਨ ਬਾਕੀ ਹੈ ਜੀ।
5 ਦਿਨ ਇਹਦੇ ਖੋਲ ਬੜਾ ਦਿਨ ਪੂਰੇ ਹੋਣ ਦੇ ਵਿੱਚ ਬਾਕੀ ਆ।
ਹਾਂਜੀ।
ਅੱਛਾ, ਦੂਜੇ ਸੂਏ ਕਿੰਨਾ ਦੁੱਧ ਚੋਲਿਆ ਸੀ ਵੀਰੇ?
ਇਹ 18 ਪਲੱਸ ਚੋਇਆ ਚੋਣਾ ਸੀ।
18 ਤੋਂ ਬਾਹਰ ਬਾਹਰ ਚੱਲੀ ਹੋਈ ਆ।
ਹਾਂਜੀ।
ਐਤਕੀ 20 ਦੇ ਘੇਰੇ ਤੇ ਜਾਵੜੂ ਫਿਰ ਹਨਾ?
ਹਾਂਜੀ, ਜਾ ਵੜੂਗੀ।
ਅੱਛਾ, ਠੰਡੀ ਠੁੰਡੀ ਪੂਰੀ ਬਾਈ?
ਬਹੁਤ ਜੀ।
ਠੀਕ ਆ ਵੀਰੇ। ਥੱਲੋਂ ਤਾਂ ਤਿਆਰੀ ਫਿਰ ਪੂਰੀ ਚੰਗੀ ਕਰ ਜਾਂਦੀ ਹੋਣੀ ਹੈ ਨਾ, ਵੀ ਮੰਨ ਲਾ 5 ਦਿਨ ਦਾ ਕਾਗਜ਼ੀ ਪਿਆ, 2-4 ਦਿਨ ਉੱਪਰ ਲੈ ਕੇ 7-8 ਦਿਨਾਂ ਦੀ ਅਜੇ ਕੱਚੀ ਗਿਣ ਲਗੇ ਇਹਨੂੰ ਹੁਣ।
ਹਾਂਜੀ, ਪੂਰੀ ਜੀ। ਹਾਂਜੀ। ਹਾਂਜੀ।
ਤੇ ਟੀਕਾ ਭਰਿਆ ਹੋਇਆ, ਤੁਹਾਨੂੰ ਇੱਕ ਵਾਰੀ ਫਿਰ ਦੱਸ ਦਵਾਂ, ਜਰਸੀ ਦਾ 50071 ਡੈਨਮਾਰਕ ਦਾ ਮਿੱਤਰੋ।
ਹਾਂਜੀ।
ਅੱਛਾ ਵੀਰੇ, ਇਹਦਾ ਰੇਟ ਰੂਟ ਕੀ ਤੈਅ ਕੀਤਾ ਵਾ ਬਾਈ?
ਰੇਟ ਫੋਨ ਤੇ ਕਰ ਲਾਂਗੇ ਜੀ।
ਫੋਨ ਤੇ ਹੋਊਗਾ ਜਾਇਜ਼ ਹੀ ਵੈਸੇ ਵੀਰੇ? ਵੀ ਮੰਨ ਲਾ ਕੋਈ ਲੱਖ ਲੁੱਖ ਵਾਲੀ ਤਾਂ ਨਹੀਂ ਡਿਮਾਂਡ?
ਹਾਂਜੀ, ਜਾਇਜ਼ ਜੀ। ਨਹੀਂ ਜੀ।
ਠੀਕ ਆ ਵੀਰੇ, ਕੱਢੀ ਬਾਹਰ ਨੂੰ ਭਰਾ ਇਹਨੂੰ ਮਾੜਾ ਤੋਰੀ। ਲੈ ਮਿੱਤਰੋ, ਲੱਖੋਂ ਅੰਦਰ ਹੀ ਰੇਟ ਤੈਅ ਹੋਊਗਾ ਇਹਦਾ, ਪਰ ਚੀਜ਼ ਆ ਕਿ ਜਾਂ ਕਹਿਣ ਤੋਂ ਭਾਵ ਇਹ ਆ ਵੀ ਪੰਜਾਬ ਵਾਲੀ ਟੌਪ ਕਲਾਸ ਜਰਸੀ ਆ। ਕੁਆਲਿਟੀ ਤੁਸੀਂ ਆਪ ਆਈਡੀਆ ਲਾਓਗੇ ਇਹਦਾ। ਮੋੜ ਲਾ ਵੀਰੇ, ਬਹੁਤ ਸੋਹਣਾ ਜਿਹੜਾ ਤਿਆਰੀ ਆ ਮੁਕੰਮਲ ਆ। ਹਜੇ 5 ਦਿਨ ਇਹਦੇ ਕਾਗਜ਼ੀ ਦਿਨ ਪੂਰੇ ਹੋਣ ਦੇ ਵਿੱਚ ਪਏ ਆ ਮਿੱਤਰੋ, ਤੇ ਜੇ 2-4 ਦਿਨ ਕਰਮਾਂ ਵਾਲੀ ਉੱਪਰ ਕੱਢ ਗਈ ਤਾਂ ਇਹਨੇ ਬਣਦੀ ਬਣਾਉਂਦੀ ਨੇ ਥੱਲੋਂ ਚੰਗੀ ਤਿਆਰੀ, ਚੰਗਾ ਢਾਂਚਾ, ਚੰਗੀ ਸੋਹਣੀ ਤਿਆਰ ਹੋ ਜਾਣਾ ਥੱਲੋਂ ਕਰਮਾਂ ਵਾਲੀ ਨੇ ਮਿੱਤਰੋ। ਬਹੁਤ ਸੋਹਣੀ ਵਜੂਦ ਦੇ ਵਿੱਚ ਤਿਆਰ ਹੋਊਗੀ। ਇਹਦੀ ਡਿਮਾਂਡ ਆ ਜਿਹੜੀ ਉਹ ਵੀਰ ਹੁਣੀ ਫੋਨ ਦੇ ਉੱਤੇ ਤੈਅ ਕਰਨਗੇ ਤੁਹਾਡੇ ਨਾਲ। ਬਰੀਕੀ ਸਾਰੀ ਚੰਗੀ ਆ, ਕੁਆਲਿਟੀ ਸਾਰੀ ਚੰਗੀ ਆ, ਮੈਂ ਥਣ ਥੁਣ ਬਹੁਤ ਚੰਗਾ ਲੱਗਾ ਹੋਇਆ, ਆਹ ਦੇਖ ਸਕਦੇ ਆ ਮਿੱਤਰੋ। ਓਕੇ ਦੀ ਰਿਪੋਰਟ ਆ ਜਾਵਾਂ। ਤੇ ਦੁੱਧ 18 ਕਿਲੋ, ਫੈਂਟ ਫੁੰਡ ਚੰਗੀ ਆ ਜਾਂਦੀ ਬਾਈ?
ਫੈਟ ਬਹੁਤ ਜੀ, 50 55 ਪਲੱਸ ਚੱਲਦੀ ਹੈ।
ਮਤਲਬ ਰੇਟ ਆਉਂਦਾ ਇਹਦਾ। ਠੀਕ ਆ ਬਾਈ, ਓਕੇ।
ਹਾਂਜੀ, ਰੇਟ ਹੀ।
ਲੈ ਵੀ ਮਿੱਤਰੋ, ਰੇਟ ਜਿਹੜੀ ਜਰਸੀ ਹੁੰਦੀ, ਜਿਹੜੀ HF ਦੇ ਨਾਲ ਫੇਰ ਖਾ ਗਈ ਨਾ ਮਾੜੀ ਮੋਟੀ ਵੀ, ਕਈ ਵਾਰੀ ਆਪਾਂ HF ਦੇ ਘਰੋਂ ਪੇਟੋਂ ਪੈਦਾ ਲਈ ਹੁੰਦੀ, ਉਹਦੀ ਫੈਂਟ ਦਾ ਜ਼ਰੂਰ ਫਰਕ ਪਾਉਂਦਾ ਹੁੰਦਾ, ਪਰ ਜੇਕਰ ਜਰਸੀ ਦੀ ਜਰਸੀ ਪੇਟੋਂ ਪੈਦਾ ਹੋਈ, ਉਹ ਫੈਂਟ ਦੇ ਵਿੱਚ ਕੁਆਲਿਟੀ ਦਿੰਦੀ ਜ਼ਰੂਰ ਆ ਮਿੱਤਰੋ। ਦੇਖ ਸਕਦੇ ਆ ਤੁਸੀਂ ਇੱਕ ਵਾਰੀ ਕਰਮਾਂ ਵਾਲੀ ਨੂੰ, ਅੱਖ ਉੱਖ ਬਹੁਤ ਚੰਗੀ, ਢਾਂਚਾ ਵਜੂਦ ਚੰਗਾ ਵਾ। ਰੇਟ ਬਾਈ ਹੁਣੀ ਤੁਹਾਡੇ ਨਾਲ ਫੋਨ ਦੇ ਉੱਤੇ ਤੈਅ ਕਰਨਗੇ। ਤੇ ਨੰਬਰ ਵੀਰੇ ਦੱਸੀ ਨਿਰਮਲ ਬਾਈ ਇੱਕ।
70094 97681 ਜੀ।
ਜੀ, 70096 94 97681, 70096 ਹਨਾ 94।
94 97681। ਹਾਂਜੀ। 94 94 97681।
ਠੀਕ ਆ ਬਈ, ਇਸ ਨੰਬਰ ਤੇ ਬਾਈ ਨਾਲ ਕਰਨਾ ਤੁਸੀਂ ਮਿੱਤਰੋ ਰਾਬਤਾ ਕਾਇਮ। ਪਿੰਡ ਬਰੀਵਾਲਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਲੱਗਦਾ ਵਾ ਮਿੱਤਰੋ। ਤੇ ਜਿਹੜੇ ਭਰਾ ਜਰਸੀ ਦਾ ਸ਼ੌਂਕ ਰੱਖਦੇ ਆ, ਜਰਸੀ ਦਾ ਨਗੀਨਾ ਤੁਹਾਨੂੰ ਵਿਖਾਤਾ ਵਾ। ਅਗਲੀ ਕਾਰਵਾਈ ਤੁਹਾਡੇ ਹੱਥ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।